ਅੱਜ ਦੀ ਜਿਹੜੀ ਯਾਤਰਾ ਆਪਾਂ ਮੇਘਨਾ ਤੋਂ ਸਟਾਰਟ ਕਰਨ ਲੱਗੇ ਹਾਂ। ਗੁਰਦੁਆਰਾ ਸਾਹਿਬ ਆ, ਮੱਥਾ ਟੇਕ ਲਿਆ। ਮੱਥਾ ਟੇਕ ਕੇ ਮੈਂ ਕਿਹਾ ਵੀਡੀਓ ਬਣਾ ਲਈਏ। ਇਹ ਗੁਰਦੁਆਰਾ ਸਾਹਿਬ ਆ, ਜਿਹੜੇ ਬਾਈ ਕੇ ਘਰੇ ਰੁਕੇ ਸੀ, ਆ ਬਾਈ ਦਾ ਘਰ ਆ। ਕੱਚੀਆਂ ਕੰਧਾਂ ਪੁਰਾਣੇ ਜ਼ਮਾਨਿਆਂ ਦੀਆਂ ਤਸਵੀਰਾਂ ਦਿਖਾਉਂਦੇ ਹੋਏ ਦੇਖ ਸਕਦੇ ਹੋ ਤੁਸੀਂ। ਗੁਰਦੁਆਰਾ ਸਾਹਿਬ ਦੇ ਨਾਲ ਹੀ ਪਿੱਪਲ ਦਾ ਦਰਖਤ ਆ ਜੋ ਪੁਰਾਣਾ, ਤੇ ਬਾਈ ਦੇ ਬਾਲਿਆਂ ਦੀ ਛੱਤ ਤੇ ਕਾਨੇ ਪਾਏ ਹੋਏ ਆ। ਪੁਰਾਣਾ ਜਿਹੜਾ ਜ਼ਮਾਨਾ ਝਲਕ ਮਾਰਦਾ ਤੇ ਲੱਕੜ ਦਾ ਬਾਲਾ।
ਅੱਜ ਦਾ ਸਫ਼ਰ ਆ ਜੀ ਜਿਹੜਾ
ਨਜ਼ਾਰਾ ਨਾ ਕੋਈ ਜਾਵੇ ਇੱਥੋਂ।
ਦਾਰਾ ਸਿੰਘ ਦੀ ਜਿਹੜੀ ਵਰਕਸ਼ਾਪ ਆਪਾਂ ਉੱਥੋਂ ਸਟਾਰਟ ਕਰਨ ਲੱਗੇ ਆ। ਅੰਕਲ ਜੀ ਖੜੇ ਆ,
ਇੱਟਾਂ ਹੀ ਆਏ ਨੇ ਬਾਬੇ ਸਾਡੇ ਕੋਲ ਇੱਥੋਂ ਆਏ ਸੀ ਉਸ।
ਇਹ ਅੰਕਲ ਹੈ ਜੀ। ਆਪਾਂ ਇਹਨਾਂ ਕੋਲੇ ਰਾਤ ਰੁਕੇ ਸੀਗੇ ਰਾਤ। ਤੇ ਇਹ ਵਰਕਸ਼ਾਪ ਆ, ਵਰਕਸ਼ਾਪ ਤੇ ਸਾਰੇ ਤਰ੍ਹਾਂ ਦਾ ਕੰਮ ਹੁੰਦਾ ਇਹਨਾਂ ਦੇ, ਟਾਇਰਾਂ ਦਾ, ਹਰੇਕ ਤਰ੍ਹਾਂ ਦੀ ਮਸ਼ੀਨਰੀ ਦਾ, ਵੈਲਡਿੰਗ ਜਾਂ ਕੋਈ ਮਸ਼ੀਨਰੀ ਸੈੱਟ ਕਰਾਉਣੀ ਆ, ਮਕੈਨਿਕੀ ਲਾਈਨ ਦਾ ਸਾਰਾ ਕੰਮ ਹੁੰਦਾ।
ਮਕੈਨਿਕ ਲੈਣ ਦਾ।
ਇੱਥੇ ਇਹਨਾਂ ਦੇ ਬੇਟੇ ਜੀ ਕੰਮ ਕਰਦੇ ਆ ਤੇ ਅੰਕਲ ਜੀ ਆਪ ਕਰਦੇ ਆ। ਇਹ ਜਿਹੜਾ ਮੇਘਨਾ ਪਿੰਡ ਆ, ਮੇਘਨਾ ਪਿੰਡ ਆ ਸਰਸੇ ਤੋਂ ਜੋ ਸੁਹਾਣਾ ਨੂੰ ਜਾਂਦੇ ਆ।
ਸਰਸਾ ਤੇ ਅੱਸੀ ਕਿਲੋਮੀਟਰ, ਸਰਸਾ ਤੋਂ ਅੱਸੀ ਕਿਲੋਮੀਟਰ ਹੈ
ਹਾਂਜੀ, ਸਰਸੇ ਤੋਂ ਅੱਸੀ ਕਿਲੋਮੀਟਰ ਵਾਟ ਆ ਜੀ ਜੈਪੁਰ ਰੋਡ ਤੇ।
ਜੈਪੁਰ ਰੋਡ।
ਸਾਵਾ ਪਹੁੰਚ ਗਏ ਆ ਜੀ। ਇੱਥੋਂ ਗੁਰਦੁਆਰਾ ਸਾਹਿਬ ਜਾਂਦੇ ਆ, ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਫਿਰ ਅੱਗੇ ਚੂਰੂ ਨੂੰ ਨਿਕਲਾਂਗੇ। ਕੱਲ੍ਹ ਜਿਹੜਾ ਮੀਂਹ ਪੈਣ ਦੇ ਕਰਕੇ ਆਪਣਾ ਸਫ਼ਰ ਆ ਜਿਹੜਾ ਘੱਟ ਤੈਅ ਹੋ ਚੱਕ ਰਿਹਾ ਸੀਗਾ। ਅੱਜ ਦਾ ਸਫ਼ਰ ਆਪਾਂ ਅੱਗੇ ਵਧਾਵਾਂਗੇ। ਇੱਧਰ ਜਿਹੜੇ ਮੋਰ ਵੇਖਣ ਨੂੰ ਬਹੁਤ ਜ਼ਿਆਦਾ ਮਿਲ ਰਹੇ ਆ, ਬਿਲਡਿੰਗਾਂ ਦੇ ਉੱਤੇ ਬੈਠੇ ਆ। ਉਹ ਸਾਹਮਣੇ ਕੋਠੇ ਤੇ ਬੈਠਾ ਜੀ। ਪਿੱਛੇ ਬਿਲਡਿੰਗ ਸੀ, ਉੱਤੇ ਬਹੁਤ ਜ਼ਿਆਦਾ ਸੀਗੇ। ਜਿਹੜੀ ਪੁਰਾਣੀ ਬਿਲਡਿੰਗ ਹੋ ਜਾਂਦੀ ਆ, ਜਿਹੜੀ ਵਰਤੋਂ 'ਚ ਨਹੀਂ ਆਉਂਦੀ, ਉੱਥੇ ਇਹਨਾਂ ਦਾ ਵਾਸਾ ਜ਼ਿਆਦੇ ਆ।
ਚੌਥੇ ਦਿਨ ਦੇ ਸਫ਼ਰ ਦੇ ਵਿੱਚ ਆਪਾਂ ਨੂੰ ਜਹਾਜ਼ ਦੇਖਣ ਨੂੰ ਮਿਲਿਆ। ਦੇਖ ਸਕਦੇ ਹੋ, ਤੁਹਾਨੂੰ ਦਿਖਾਉਂਦੇ ਹਾਂ। ਸਾਹਮਣੇ ਉੱਡ ਰਿਹਾ, ਬਹੁਤ ਹੀ ਨਜ਼ਦੀਕ ਸੀਗਾ, ਇਸ ਲਈ ਦੇਖਣਾ ਮੁਨਾਸਿਬ ਹੋਇਆ। ਤੇ ਅੱਗੇ ਆਪਾਂ ਆਪਣੇ ਸਫ਼ਰ ਵੱਲ ਵਧਦੇ ਤੁਰੇ ਜਾਂਦੇ ਹਾਂ।
ਪਹਿਲੇ ਦਿਨ ਦੇ ਸਫ਼ਰ ਦੇ ਵਿੱਚ
ਅੱਜ ਚੂਰੂ ਪਹੁੰਚ ਕੇ ਰੁਕਣ ਦਾ ਇਰਾਦਾ।
ਅੱਜ ਦਾ ਜਿਹੜਾ ਸਫ਼ਰ ਸੀਗਾ ਜੀ, ਅੱਜ ਦਾ ਸਫ਼ਰ ਆਪਾਂ ਮੇਘਨਾ ਤੋਂ ਸਟਾਰਟ ਕੀਤਾ ਸੀਗਾ। ਮੇਘਨਾ ਤੋਂ ਬਾਅਦ ਸੋਹਾਣਾ ਆਏ, ਸੋਹਾਣਾ ਸਾਹਿਬ ਮੱਥਾ ਟੇਕਿਆ ਤੇ ਉਦੋਂ ਗਾਂਹ ਚਾਰੂ ਨੂੰ ਚੱਲ ਪਏ ਸੀਗੇ ਜੀ। ਸੋਹਾਣਾ ਸਾਹਿਬ ਤੋਂ ਲੈ ਕੇ ਹੁਣ ਤੱਕ ਚੜ੍ਹਾਈ ਸੀਗੀ ਵੀਹ ਕਿਲੋਮੀਟਰ ਵਾਟ ਦੇ ਆਸ-ਪਾਸ। ਹੁਣ ਇਦੋਂ ਅੱਗੇ ਰੋਡ ਕਹਿੰਦੇ ਬਈ ਕੁਛ ਕੁ ਚੜ੍ਹਾਈ ਆ ਜਾ ਕਰੂਗੀ, ਕੁਛ ਕੁ ਉਤਰਾਈ ਆ ਜਾ ਕਰੂਗੀ, ਤਾਂ ਆਪਾਂ ਇੱਧਰ ਨੂੰ ਜਾ ਰਹੇ ਹਾਂ। ਰੋਡ ਵੀ ਇੱਕ ਥੋੜ੍ਹਾ ਜਿਹਾ ਖਰਾਬ ਆ। ਅੱਜ ਆਪਾਂ ਨੂੰ ਜਹਾਜ਼ ਦੇਖਣ ਨੂੰ ਮਿਲਿਆ, ਉਹਦੀ ਵੀ ਵੀਡੀਓ ਆਪਾਂ ਲਾਵਾਂਗੇ, ਬਹੁਤ ਨੀਵਾਂ ਸੀਗਾ। ਤੇ ਅੱਗੇ ਆਪਾਂ ਚਾਰੂ ਨੂੰ ਜਾ ਰਹੇ ਹਾਂ। ਜਾ ਕੇ ਫਸਲਾਂ ਜਿਹੜੀਆਂ ਇੱਧਰ ਆ, ਗਵਾਰਾ ਤੇ ਮੂੰਗੀ ਆ ਇਸ ਟਾਈਮ। ਇਹ ਚੜ੍ਹਾਈ ਦੇਖ ਸਕਦੇ ਜੀ ਤੁਸੀਂ ਕਿੰਨੀ ਆ। ਇੱਕ ਵਾਰਾਂ ਉਤਰਾਈ ਆਈ ਆ, ਉਤਰਾਈ ਤੋਂ ਬਾਅਦ ਜਿਹੜੀ ਚੜ੍ਹਾਈ ਆ ਉਹ ਇਦੋਂ ਵੀ ਜ਼ਿਆਦੇ ਆ। ਤੇ ਉਹ ਚੜ੍ਹਾਈ ਤੋਂ ਆਏ ਆ ਜੀ ਤੇ ਇੱਧਰ ਨੂੰ ਚੜ੍ਹਾਈ ਵੱਲ ਨੂੰ ਵੱਧਦੇ ਜਾਂਦੇ ਆ।
ਤਾਰਾ ਨਗਰ ਜਿਹੜਾ ਤੀਹ ਕਿਲੋਮੀਟਰ ਵਾਟ ਰਹਿ ਗਿਆ, ਚੂਰੂ ਪੈਂਤੀ ਤੇ ਸਰਦਾਰ ਸ਼ਹਿਰ ਤੀਹ ਕਿਲੋਮੀਟਰ ਵਾਟ ਤੋਂ ਰਹਿ ਗਿਆ। ਰਸਤੇ 'ਚੋਂ ਜਾਂਦੇ ਹੋਏ ਮੋਰ ਦੇਖਣ ਨੂੰ ਮਿਲੇ ਤਾਂ ਮੈਂ ਕਿਹਾ ਸੰਗਤਾਂ ਨੂੰ ਵੀ ਦਿਖਾਉਂਦੇ ਚੱਲੀਏ। ਦੇਖ ਸਕਦੇ ਹਾਂ ਕਿੰਨਾ ਪਿਆਰਾ ਲੱਗ ਰਿਹਾ ਤੇ ਦੂਜੇ ਪਾਸੇ ਮੋਰਾਂ ਦਾ ਝੁੰਡ ਦੇਖਣ ਨੂੰ ਦਿਖ ਰਿਹਾ। ਕਿੰਨੇ ਪਿਆਰੇ ਲੱਗਦੇ ਆ, ਤੁਸੀਂ ਇਹ ਅੰਦਾਜ਼ਾ ਆਪ ਹੀ ਲਾ ਸਕਦੇ ਹੋ। ਰਸਤੇ 'ਚ ਬਾਰਿਸ਼ ਕਰਕੇ ਰੁਕਣਾ ਪਿਆ ਤਾਂ ਬੱਕਰੀਆਂ ਜਿਹੜੀਆਂ ਬਾਪੂ ਤੋਂ ਲੋਟ ਨਹੀਂ ਆਉਂਦੀਆਂ ਮੀਂਹ ਦੇ ਕਰਕੇ। ਦੇਖ ਸਕਦੇ ਹਾਂ ਕਿੱਦਾਂ ਬੱਕਰੀਆਂ ਭੱਜ ਰਹੀਆਂ ਤੇ ਬਾਪੂ ਇੱਕ ਥਾਂ 'ਤੇ ਰੋਕਣ ਦੀ ਕੋਸ਼ਿਸ਼ ਕਰਦਾ ਹੋਇਆ ਬਾਪੂ।
ਆਓ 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 ਆਓ।
ਬੱਕਰੀਆਂ ਬਹੁਤ ਹੀ ਪਿਆਰੀਆਂ ਲੱਗ ਰਹੀਆਂ ਸੀਗੀਆਂ ਮੀਂਹ ਦੇ ਵਿੱਚ। ਇੱਦਾਂ ਦੀ ਨਸਲ ਆ ਇੱਧਰ।
ਬਹੁਤ ਹੀ ਕੋਸ਼ਿਸ਼ ਕਰਨ ਤੋਂ ਬਾਅਦ ਬਾਪੂ ਨੇ ਇੱਕ ਟਿਕਾਣੇ 'ਤੇ ਰੋਕਣ ਦੀ ਕੋਸ਼ਿਸ਼ ਕੀਤੀ। ਆ ਸਾਹਮਣੇ ਬੱਕਰੀਆਂ ਖੜ੍ਹ ਗਈਆਂ ਤੇ ਚੂਰੂ ਆਪਾਂ ਪਹੁੰਚ ਗਏ ਹਾਂ। ਮੀਂਹ ਪੈ ਰਿਹਾ ਜੀ ਫੁੱਲ। ਤੇ ਚੂਰੂ ਤੋਂ ਪਹਿਲਾਂ ਇੱਕ ਚੜ੍ਹਾਈ ਸੀ, ਉਹ ਚੜ੍ਹਾਉਂਦੇ ਹੋਏ ਸਾਈਕਲ ਦਾ ਜਿਹੜਾ ਮਗਰਲਾ ਫਲਾਈਵੀਲ ਆ ਉਹ ਫ੍ਰੀ ਹੋ ਚੁੱਕਿਆ ਤੇ ਆਪਾਂ ਰਸਤੇ 'ਚ ਪਾਉਂਦੇ ਹਾਂ। ਮਿਸਤਰੀ ਦੀ ਦੁਕਾਨ 'ਤੇ ਆਪਾਂ ਪਹੁੰਚ ਗਏ ਹਾਂ ਜੀ। ਮਿਸਤਰੀ ਕਹਿੰਦਾ ਬਸ ਪੰਜ ਸੌ ਰੁਪਈਆ ਲੱਗੂਗਾ ਤੇ ਠੀਕ ਕਰ ਦੂੰਗਾ।
क्या कि हाँ मैंने काम करवाया है।
ਤਾਂ ਇਹਨਾਂ ਨੇ ਪੁਰਾਣਾ ਹੀ ਖੋਲ੍ਹ ਲਿਆ। ਇਹ ਦਿਖਾਣਾ ਕਿਆ ਹੁਆ ਇਸੇ ਖੋਲ੍ਹ ਕੇ ਤੇ ਨਵਾਂ ਕੱਸਣਾ ਸਟਾਰਟ ਹੋ ਗਿਆ।
ਤੇ ਖਰਾਬ ਹੋ ਗਿਆ ਜੀ ਤੇ ਆ ਨਵਾਂ ਪਵਾ ਲਿਆ। ਇਹਨੂੰ ਇੱਥੋਂ ਵੈਲਡ ਕਰਕੇ ਚੱਲ ਪਊਗਾ। ਇੱਥੇ ਦੇਖਦੇ ਆ ਕੋਈ ਪਿੱਤਲ ਵੈਲਡ ਲੱਗ ਜਾਂਦਾ ਹੁੰਦਾ। ਇੱਥੇ ਮੇਰੇ ਕੋਲੇ ਅੱਗੇ ਵੀ ਸੀਗਾ, ਪਿੱਤਲ ਵੈਲਡ ਲਵਾ ਲਿਆ ਸੀ, ਐਮਰਜੈਂਸੀ ਯੂਜ਼ ਹੋ ਜਾਊਗਾ।
मेरा नाम लगा होगा हमारो बोले के नाम है हमारा थोड़ी
ਤੁਗਲਕ ਸਾਈਕਲ ਸਟੋਰ ਹੈ।
ਅੱਜ ਦੇ ਦਿਨ ਦਾ ਸਫ਼ਰ ਆਪਾਂ ਇੱਥੇ ਹੀ ਖਤਮ ਕਰਦੇ ਹਾਂ। ਕੱਲ੍ਹ ਨੂੰ ਨਵੇਂ ਵਲੌਗ 'ਚ ਮਿਲਾਂਗੇ, ਨਵੀਆਂ ਥਾਵਾਂ ਲੈ ਕੇ, ਨਵੇਂ ਰਸਤੇ ਲੈ ਕੇ ਤੇ ਨਵੀਂ ਨੁਹਾਰ ਲੈ ਕੇ।